ਉਹਨਾਂ ਨੇ ਕਿਹਾ ਕਿ ਸਾਈਨ ਥੀਟਾ, ਕੌਸ ਥੀਟਾ Use ਕਰਕੇ ਜਾਂ a square plus b square Use ਕਰਕੇ ਤੁਸੀਂ ਕਦੀ ਸਬਜ਼ੀ ਖਰੀਦੀ ਹੈ? ਅੱਜ ਤੁਸੀਂ ਜਿਹੜਾ helicopter ਲੈ ਕੇ ਘੁੰਮ ਰਹੇ ਹੋ, ਪ੍ਰੋਜੈਕਟਾਈਲ ਮੋਸ਼ਨ ਉੱਥੇ ਯੂਜ਼ ਕਰਦੇ ਆ। ਸੀਐਮ ਸਾਹਿਬ ਨੇ ਕਿਤੇ ਨਾ ਕਿਤੇ ਇਹਦਾ ਪ੍ਰੋਪਰ ਐਨਾਲਿਸਿਸ ਨਹੀਂ ਕੀਤਾ, ਜਿਹੜਾ ਇਹ ਸਵਾਲ ਕਰ ਦਿੱਤਾ। ਇਹ ਸਬਜ਼ੀ ਖਰੀਦਣ ਦੇ ਕੰਮ ਕਿਤੇ ਨਹੀਂ ਆਂਦਾ। ਸੋ ਸੀਐਮ ਸਾਹਿਬ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਕਿਤੇ ਨਹੀਂ ਯੂਜ਼ ਹੁੰਦਾ, ਤੇ ਮੈਂ ਕਹਿੰਦਾ ਜਿੰਨੇ ਐਮੀਨੈਂਟ ਸਕੂਲ ਹੈ, ਤੁਸੀਂ ਸਿਲੇਬਸ ਚੇਂਜ ਕਰ ਸਕਦੇ ਹੋ। ਸੀਐਮ ਸਾਹਿਬ ਨੂੰ ਗਿਆਨ ਨਹੀਂ ਹੋਣਾ ਜਾਂ ਉਹਨਾਂ ਨੂੰ ਕਿਸੇ ਨੇ ਚਾਨਣਾ ਨਹੀਂ ਪਾਇਆ ਹੋਣਾ, ਆਪਾਂ ਪਾ ਦਿੰਦੇ ਪੰਜਾਬ ਕੇਸਰੀ jagbani ਦੇ ਮਾਧਿਅਮ ਰਾਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ। ਭਗਵੰਤ ਮਾਨ, ਸੀਐਮ ਭਗਵੰਤ ਮਾਨ ਜੀ ਵੱਲੋਂ ਇੱਕ ਬਿਆਨ ਸੀਗਾ ਸਾਈਨ ਥੀਟਾ ਕੌਸ ਥੀਟਾ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਕਿਤੇ ਲਾਗੂ ਨਹੀਂ ਹੁੰਦਾ, ਤੇ ਇਹ ਕਿੱਥੇ ਲਾਗੂ ਹੁੰਦਾ ਆ? ਸਾਡੇ ਨਾਲ ਕੈਮਿਸਟਰੀ ਗੁਰੂ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪੰਜਾਬ ਕੇਸਰੀ jagbani ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੀਐਮ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਹੈ। ਚਲੋ ਇਹਦੇ ਨਾਲ ਐਟਲੀਸਟ ਸਾਡੇ ਪੰਜਾਬ 'ਚ ਮੈਂ ਕਹੂੰਗਾ ਇੱਕ ਸਾਇੰਸ ਅਵੇਅਰਨੈਸ ਵੀ ਪੈਦਾ ਹੋਏਗੀ ਕਿ ਉਹਨਾਂ ਨੇ ਕਿਹਾ ਕਿ ਸਾਈਨ ਥੀਟਾ, ਕੌਸ ਥੀਟਾ Use ਕਰਕੇ ਜਾਂ a square plus b square Use ਕਰਕੇ ਤੁਸੀਂ ਕਦੀ ਸਬਜ਼ੀ ਖਰੀਦੀ ਹੈ? ਮੈਂ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ, ਸੀਐਮ ਸਾਹਿਬ, ਇਹ ਸਾਡਾ ਬੇਸਿਕਲੀ ਟ੍ਰਿਗਨੋਮੈਟਰੀ ਤੇ ਜਿਓਮੈਟਰੀ ਜਿਹੜੀ ਹੈਗੀ ਹੈ ਨਾ, ਅੱਜ ਤੁਸੀਂ ਜਿਹੜਾ helicopter ਲੈ ਕੇ ਘੁੰਮ ਰਹੇ ਹੋ, ਪ੍ਰੋਜੈਕਟਾਈਲ ਮੋਸ਼ਨ ਉੱਥੇ ਯੂਜ਼ ਕਰਦੇ ਆ। ਤੇ ਹੋਰ ਤੁਸੀਂ ਜਿੰਨੇ ਵੀ ਸਾਡੇ ਪੁੱਲ ਬਣਦੇ ਨੇ, ਜਿਹੜੇ ਤੁਸੀਂ ਉਦਘਾਟਨ ਕਰਦੇ ਹੋ, there we use these terms, sin square, cos square theta, trigonometry, geometry, everywhere that is used there. ਜਿੰਨੇ G P S system ਨੇ, ਊਬਰ ਦੇ ਡਰਾਈਵਰ ਲੋਕੇਸ਼ਨਸ ਟਰੈਕ ਕਰਨ ਲਈ, G P S system track ਕਰਨ ਲਈ, ਅੱਜ ਆਪਾਂ ਸਕੂਲਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਯੂਜ਼ ਕਰ ਰਹੇ ਤੇ ਬੱਚਿਆਂ ਨੂੰ ਪੜ੍ਹਾ ਰਹੇ ਆ। ਈਵਨ ਤੁਹਾਡੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਮੈਂ ਕਹਾਂਗਾ ਇਹ ਸਭ ਪੜ੍ਹਾਇਆ ਜਾ ਰਿਹਾ। ਜੇ ਆਪਾਂ ਨੂੰ ਲੱਗਦਾ ਕਿ ਕਿਤੇ ਕੰਮ ਨਹੀਂ ਆਣਾ, ਕਿਉਂਕਿ ਮੈਨੂੰ ਲੱਗ ਰਿਹਾ ਤੁਸੀਂ ਇਹ ਸੋਚਦੇ ਹੋ ਕਿ ਸ਼ਾਇਦ ਕਿਤੇ ਕੰਮ ਨਹੀਂ ਆਂਦਾ, ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ ਜੀ ਸਾਡੇ ਸੰਧੂ ਸਾਹਿਬ, ਗੁਰਤੇਜ ਸਿੰਘ ਸੰਧੂ ਜੀ, ਜਿਨ੍ਹਾਂ ਨੇ ਤਕਰੀਬਨ ਤੇਰਾਂ ਸੌ ਬਿਆਸੀ ਪੇਟੈਂਟ ਕੀਤੇ ਨੇ ਯੂਐਸ ਦੇ। ਯੂਐਸ ਵੱਲੋਂ ਪੇਟੈਂਟ ਹੋਏ ਉਹਨਾਂ ਦੇ ਸਾਰੇ ਪ੍ਰੋਜੈਕਟਸ, ਬਾਈ ਸੌ ਗਿਆਰਾਂ ਪੇਟੈਂਟ ਉਹਨਾਂ ਨੇ ਵਰਲਡ ਵਾਈਡ ਕੀਤੇ ਨੇ। ਇਹ ਸਾਰੇ ਸੀਐਮ ਸਾਹਿਬ ਇਹ ਪੜ੍ਹੇ ਨੇ, sin square, cos square theta, geometry, three D, everything they have studied. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਦਾ ਫਾਇਦਾ ਕੀ ਹੋਇਆ। ਦੂਜੀ ਗੱਲ, ਸਾਡੇ ਕੰਪਾਨੀ ਸਾਹਿਬ, ਜਿਨ੍ਹਾਂ ਨੂੰ ਅਸੀਂ ਫਾਦਰ ਆਫ ਫਾਈਬਰ ਆਪਟਿਕਸ ਕਹਿੰਦੇ ਹਾਂ, ਅੱਜ ਇੰਟਰਨੈਟ ਚੱਲ ਰਿਹਾ, ਜੋ ਚੱਲ ਰਿਹਾ, ਵੇਵਸ ਜਿਹੜੀਆਂ ਸਾਈਨ ਵੇਵਸ, ਕੌਸ ਵੇਵਸ ਜਿਹੜੀਆਂ ਯੂਜ਼ ਹੋ ਰਹੀ ਹੈ ਇੰਟਰਨੈਟ ਰੇਡੀਏਸ਼ਨਸ ਦੇ ਵਿੱਚ, ਜਾਂ ਸਾਡੇ ਏਸੀ ਨੇ, ਕਿਤੇ ਵੀ ਹਰ ਜਗ੍ਹਾ ਯੂਜ਼ ਹੋ ਰਹੀ ਹੈ। ਸੋ ਮੈਂ ਸਮਝਦਾ ਸੀਐਮ ਸਾਹਿਬ ਨੇ ਕਿਤੇ ਨਾ ਕਿਤੇ ਇਹਦਾ ਪ੍ਰੋਪਰ ਐਨਾਲਿਸਿਸ ਨਹੀਂ ਕੀਤਾ, ਜਿਹੜਾ ਇਹ ਸਵਾਲ ਕਰ ਦਿੱਤਾ। ਇਹ ਸਬਜ਼ੀ ਖਰੀਦਣ ਦੇ ਕੰਮ ਕਿਤੇ ਨਹੀਂ ਆਂਦਾ, ਹੋਰ ਬੜੀਆਂ ਜਗ੍ਹਾ ਤੇ ਕੰਮ ਆਂਦਾ। ਇਹਨੂੰ ਪੜ੍ਹਨ ਦਾ ਬਹੁਤ ਫਾਇਦਾ ਸੀਐਮ ਸਾਹਿਬ। ਸਾਡੇ ਅਜੇ ਬਾਂਗਾ ਜੀ, ਅੱਜ ਸਾਡੇ ਇਹਨਾਂ ਸਾਰਿਆਂ ਪੰਜਾਬੀਆਂ ਦਾ ਮਾਣ ਹੈ ਸਾਡੇ ਉੱਤੇ, ਸਾਨੂੰ ਪ੍ਰਾਊਡ ਹੈ ਕਿ ਇਹ ਲੋਕ ਅੱਜ ਯੂਐਸ ਦੇ ਵਿੱਚ ਰਾਜ ਕਰ ਰਹੇ ਨੇ। ਵਰਲਡ ਬੈਂਕ ਦਾ ਸੀਈਓ ਸਾਡਾ ਪੰਜਾਬੀ ਲੱਗਾ ਹੋਇਆ, ਉਹਨੂੰ ਵੀ ਕਿਤੇ ਨਾ ਕਿਤੇ ਚੀਜ਼ਾਂ ਜਿਓਮੈਟਰੀ ਦੀਆਂ ਪੜ੍ਹਨੀਆਂ ਪਈਆਂ। ਸੋ ਸੀਐਮ ਸਾਹਿਬ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਕਿਤੇ ਨਹੀਂ ਯੂਜ਼ ਹੁੰਦਾ, ਤੇ ਮੈਂ ਕਹਿੰਦਾ ਜਿੰਨੇ ਐਮੀਨੈਂਟ ਸਕੂਲ ਹੈ, ਤੁਸੀਂ ਸਿਲੇਬਸ ਚੇਂਜ ਕਰ ਸਕਦੇ ਹੋ। ਜੇ ਲੱਗਦਾ ਹੈ ਮੇਰੀਆਂ ਗੱਲਾਂ ਤੋਂ ਤੁਹਾਨੂੰ ਸੈਟੀਸਫਾਈ ਹੈਗੇ ਹੋ, ਚੰਗਾ ਲੱਗਦਾ ਹੈ, ਤੇ ਮੇਰੇ ਹਿਸਾਬ ਨਾਲ ਇਹਨੂੰ ਚੱਲਦਾ ਰਹਿਣ ਦੇਣਾ ਚਾਹੀਦਾ। ਸਬਜ਼ੀ ਖਰੀਦਣ ਲਈ ਆਪਾਂ ਹੋਰ ਯੂਨਿਟ ਯੂਜ਼ ਕਰਦੇ ਹਾਂ ਮੈਥ ਦੇ, ਇਹ ਚੀਜ਼ਾਂ ਕਿਤੇ ਨਾ ਕਿਤੇ ਉੱਥੇ ਯੂਜ਼ ਹੁੰਦੀਆਂ ਜੀ।
ਤੇ ਤੁਹਾਨੂੰ ਕੀ ਲੱਗਦਾ ਹੈ, ਮਤਲਬ ਸੀਐਮ ਸਾਹਿਬ ਨੇ ਇਦਾਂ ਦਾ ਕਿਉਂ ਕੀਤਾ ਉਹਨਾਂ ਨੇ ਇਹ ਇਦਾਂ ਵਰਡਿੰਗ ਉਹਨਾਂ ਨੇ ਜਿਹੜੀ ਬੋਲੀ, ਉਹ ਕਿਉਂ ਬੋਲੀ ਉਹਨਾਂ ਨੇ?
ਮੈਨੂੰ ਸਮਝ ਨਹੀਂ ਆਈ ਜੀ। ਉਹ ਇੱਕ ਪਾਸੇ ਤਾਂ ਕਹਿੰਦੇ ਮੈਂ ਐਜੂਕੇਸ਼ਨ ਕ੍ਰਾਂਤੀ ਲੈ ਕੇ ਆਂਦੀ ਪੰਜਾਬ ਦੇ ਵਿੱਚ, ਦੂਜੇ ਪਾਸੇ ਆਪਾਂ ਸਾਇੰਸ ਨੂੰ ਡੀਮੋਟੀਵੇਟ ਕਰ ਰਹੇ ਹਾਂ, ਜੋ ਮੈਨੂੰ ਲੱਗ ਰਿਹਾ।
ਜੀ।
ਮੇਰੇ ਹਿਸਾਬ ਨਾਲ ਮੈਂ ਵੀ ਇੱਕ ਸਾਇੰਸ ਟੀਚਰ ਆ ਤੇ ਮੈਂ ਮੰਨਦਾ ਜੋ ਸਾਇੰਸ ਬੱਚੇ ਦਾ ਨਿਖਾਰ ਕਰ ਸਕਦੀ ਹੈ, ਉਹ ਕੋਈ ਸਬਜੈਕਟ ਨਹੀਂ ਕਰ ਸਕਦਾ। ਤਾਂ ਮੇਰੇ ਹਿਸਾਬ ਨਾਲ ਇਹ ਕਿਤੇ ਨਾ ਕਿਤੇ ਥੋੜੇ ਜਿਹਾ ਸੀਐਮ ਸਾਹਿਬ ਨੂੰ ਗਿਆਨ ਨਹੀਂ ਹੋਣਾ ਜਾਂ ਉਹਨਾਂ ਨੂੰ ਕਿਸੇ ਨੇ ਚਾਨਣਾ ਨਹੀਂ ਪਾਇਆ ਹੋਣਾ। ਆਪਾਂ ਪਾ ਦਿੰਦੇ ਪੰਜਾਬ ਕੇਸਰੀ jagbani ਦੇ ਮਾਧਿਅਮ ਰਾਹੀਂ ਕਿ ਇਹ ਚੀਜ਼ਾਂ ਕਿੱਥੇ ਕਿੱਥੇ ਯੂਜ਼ ਹੁੰਦੀ ਹੈ। ਜਿਵੇਂ ਅੱਜ ਫਾਈਬਰ ਆਪਟਿਕਸ ਹੈ, ਉਹਦੇ ਬਿਨਾਂ ਸਾਡਾ ਕੋਈ ਕੰਮ ਹੀ ਹੈ ਨਹੀਂਗਾ ਜੀ, ਹੈ ਨਾ ਜੀ? ਕੋਈ ਇੰਟਰਨੈਟ, ਵਾਈਫਾਈ ਕੋਈ ਚੱਲਣਾ ਹੀ ਨਹੀਂ ਜੀ ਜੇ ਫਾਈਬਰ ਆਪਟਿਕਸ ਨਾ ਹੋਵੇ। ਤਾਂ ਮੇਰੇ ਹਿਸਾਬ ਨਾਲ ਸੀਐਮ ਸਾਹਿਬ ਦੇ ਆਫਿਸ 'ਚ ਵੀ ਕੰਮ ਨਹੀਂ ਚੱਲਣਾ, ਹੈ ਨਾ ਜੀ? ਤਾਂ ਸੀਐਮ ਸਾਹਿਬ, ਇਹ ਬੜੀਆਂ ਯੂਜ਼ਫੁਲ ਟਰਮਸ ਨੇ। ਆਪਾਂ ਮੈਂ ਦੇਖਿਆ ਕਈ ਲੋਕ ਛੋਟੀਆਂ ਛੋਟੀਆਂ ਰੀਲਾਂ ਪਾ ਕੇ ਨਾ, ਰੀਲਾਂ ਦੇਖ ਕੇ ਇੰਸਪਾਇਰ ਹੁੰਦੇ ਨੇ। ਇਹ ਚੀਜ਼ਾਂ ਨਹੀਂ, ਇਹ ਕਿਤੇ ਕੰਮ ਨਹੀਂ ਆਈਆਂ। ਜਿੰਨੇ ਬ੍ਰਿਜ ਨੇ, ਜਿੰਨੇ ਪੁਲ ਨੇ, ਅੱਜ ਜਿੰਨੀ ਡਿਵੈਲਪਮੈਂਟ ਪੰਜਾਬ 'ਚ ਹੋਣੀ ਹੈ, ਜਿੰਨੇ ਆਰਕੀਟੈਕਟ ਤੁਹਾਡੇ ਮਾਸਟਰ ਇੰਜੀਨੀਅਰਸ ਨੇ, ਜਿੰਨੇ ਤੁਹਾਡੇ ਐਮਟੀਪੀ ਨੇ, ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ ਟਰਮਸ ਕਿੱਥੇ ਯੂਜ਼ ਹੁੰਦੀਆਂ ਨੇ। ਸੋ ਇਹਨਾਂ ਦਾ ਬਹੁਤ ਯੂਜ਼ ਹੈ, ਆਪਾਂ ਡੀਮੋਟੀਵੇਟ ਨਾ ਕਰੀਏ। ਸਾਡੇ ਸਤਿਕਾਰਯੋਗ ਨੇ ਸੀਐਮ ਸਾਹਿਬ, ਮੈਂ ਬੇਨਤੀ ਕਰਾਂਗਾ CM Sahib, very important things these are, ਆਪਾਂ ਇਹਨਾਂ ਨੂੰ ਚੰਗੀ ਜਗ੍ਹਾ ਯੂਜ਼ ਕਰਨਾ ਹੈ ਤੇ ਬੱਚਿਆਂ ਨੂੰ ਮੋਟੀਵੇਟ ਕਰਨਾ ਇਹਦੇ ਲਈ ਜੀ।